ਲਾਲ ਵਿੱਚੋਂ ਡੁੱਲੇ ਸਾਡੇ ਲਹੂ ਬੱਲੀਏ, ਨੀ ਸਾਨੂੰ ਭੌਂਕਦੇ ਆ ਕੁੱਤੇ ਬਹੂ ਬਹੂ ਬੱਲੀਏ। ਹੋ ਲਾਲ ਵਿੱਚੋਂ ਡੁੱਲੇ ਸਾਡੇ ਲਹੂ ਬੱਲੀਏ, ਨੀ ਸਾਨੂੰ ਭੌਂਕਦੇ ਆ ਕੁੱਤੇ ਬਹੂ ਬਹੂ ਬੱਲੀਏ। ਹੋ ਬਾਕੀ ਭੌਂਕੀ ਜਾਣ, ਸਾਨੂੰ ਪਰਵਾਹ ਕੋਈ ਨਾ, ਤੇ ਜਦੋਂ ਅਸੀਂ ਥੋਕੇ ਸਗੂ ਵਿੱਚ ਆ ਕੋਈ ਨਾ। ਹੋ ਬਿੱਲੋ ਤਾੜ ਤਾੜ ਹਿੱਕ ਵਿੱਚ ਛੱਡਣੀਆਂ ਮੈਂ, ਤਾੜ ਤਾੜ ਹਿੱਕ ਵਿੱਚ ਛੱਡਣੀਆਂ ਮੈਂ, ਦੋ ਤੋਂ ਵੱਧ ਆਉਣੇ ਨਹੀਂ ਉਹ ਸਾਹ ਬੱਲੀਏ। ਹੋ ਵੇਖੀ ਛੱਡ ਹੀ ਪੰਜਾਬ ਉਹ ਜਾਣਗੇ ਨੀ, ਜਿਹੜੇ ਜਾਣ ਜਾਣ ਡੱਕਦੇ ਆ ਰਾਹ ਬੱਲੀਏ। ਭੱਜ ਹੀ ਪੰਜਾਬ ਵਿੱਚੋਂ ਜਾਣਗੇ ਨੀ, ਜਿਹੜੇ ਜਾਣ ਜਾਣ ਡੱਕਦੇ ਆ ਰਾਹ ਬੱਲੀਏ। ਹੋ ਨਹੀਂ ਚਿੱਟੇ ਵਿੱਚ ਪੈਣਾ ਬਿੱਲੋ ਕਾਲੇ ਦਾ ਵਪਾਰ, ਸਾਡੇ ਗੱਡ ਰਿਆ ਡੌਲੇ ਬਿੱਲੋ ਛਾਤੀ ਆ ਪਹਾੜ। ਨਾ ਹੀ ਚਿੱਟੇ ਵਿੱਚ ਪੈਣਾ ਬਿੱਲੋ ਕਾਲੇ ਦਾ ਵਪਾਰ, ਸਾਡੇ ਗੱਡ ਰਿਆ ਡੌਲੇ ਬਿੱਲੋ ਛਾਤੀ ਆ ਪਹਾੜ। ਨੀ ਲੱਕ ਇੱਕ ਨਾਲ ਬੱਜੇ ਕੁੜੇ ਦੋ ਹੁੰਦੇ ਆ, ਜੱਟ ਵੈਰੀਆਂ ਦੇ ਬਣੇ ਨੀ।